ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿਜਾਮਦੀਨ ਵਾਲਾ ਪਹੁੰਚੇ ਹਾਂ, ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ। ਸੰਧੂ ਵਪਾਰੀ ਉਹਨਾਂ ਦੇ ਘਰ ਆਏ ਆ ਦੋਸਤੋ। ਵੀਰ ਨਿਰਮਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਨਿਜਾਮਦੀਨ ਵਾਲਾ ਪਿੰਡ ਮਖੂ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਆ। ਬੰਗਾਲੀ ਵਾਲਾ ਪੁਲ ਬਿਲਕੁਲ ਨਜ਼ਦੀਕ ਆ। ਬੰਗਾਲੀ ਵਾਲੇ ਪੁਲ ਤੋਂ ਇੱਕ ਸੜਕ ਜਿਹੜੀ ਆ ਹੇਠਾਂ ਨੂੰ ਉਤਰਦੀ ਆ, ਲਹਿੰਦੇ ਵਾਲੇ ਪਾਸੇ ਨੂੰ, ਜਿਹੜੀ ਅੱਗੇ ਫਤਿਹਗੜ੍ਹ ਸਭਰਾ ਨੂੰ ਵੀ ਜਾਂਦੀ ਆ। ਇਸੇ ਸੜਕ ਦੇ ਉੱਪਰ ਪਹਿਲਾ ਪਿੰਡ ਆ ਜਾਂਦਾ ਨਿਜਾਮਦੀਨ ਵਾਲਾ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ 21 ਸਤੰਬਰ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ ਹੈ। ਅੱਜ ਇਸ ਵੀਡੀਓ ਦੇ ਵਿੱਚ ਜੇਕਰ ਮੱਝਾਂ ਦੀ ਗੱਲ ਕਰੀਏ ਤਾਂ ਮੱਝਾਂ ਝੋਟੀਆਂ ਪਹਿਲੇ ਦੂਜੇ, ਪਹਿਲੇ ਦੂਜੇ ਸੂਏ ਤੁਹਾਨੂੰ ਦਿਖਾਉਣੀਆਂ ਨੇ। ਸਾਰੇ ਪਸ਼ੂ ਬਿਲਕੁਲ ਸੱਜਰ ਤਾਜੇ ਸੂਏ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ, ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਸੋ ਗੱਭਣ ਪਸ਼ੂ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦਾ, ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਸੋ ਬਾਕੀ ਪੂਰੀ ਗੱਲਬਾਤ ਕਰਦੇ ਆ, ਆਜੋ ਜੀ। ਸਭ ਤੋਂ ਪਹਿਲਾਂ ਨਿਰਮਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਰਾਜ, ਹੋਰ ਠੀਕ ਠਾਕ ਆ?
ਹੋਰ ਭਾਜੀ ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਨਿਰਮਲ। ਚੱਲ ਨਿਰਮਲ, ਮਾਲ ਵੀਰ ਆਪਣੇ ਕੋਲ ਵੈਸੇ ਤਾਂ ਰੂਟੀਨ ਦੇ ਵਿੱਚ ਹੀ 5-6 ਨਗ ਜਿਹੜੇ ਹੁੰਦੇ ਆ, ਪਰ ਸਬੱਬੀ ਜਿਹੜਾ ਕੋਈ 8 10 12 ਦਿਨ ਹੀ ਆਪਾਂ ਸਾਹਮਣੇ ਆਉਂਦੇ ਜ਼ਰੂਰ ਰਹੀਦਾ।
ਹਾਂਜੀ ਹਾਂਜੀ, ਹੁੰਦੇ ਆ। ਹਾਂਜੀ ਹਾਂਜੀ।
ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਐਨੀਮਲ ਦਿਖਾਉਣੇ ਆ, ਟੋਟਲ ਆਪਣੇ ਕੋਲ ਹੈਗੇ ਆ 4।
ਚਾਰ ਹੈ।
ਠੀਕ ਆ ਜੀ। ਮੋਟੇ ਤੌਰ ਤੇ ਕੋਈ ਜਸ਼ਨ ਇਧਰ ਕੈਮਰਾ ਮਾਰ ਕੇ ਦਿਖਾ ਦਿਆ ਜੀ ਭਰਾਵਾਂ ਨੂੰ। ਪਹਿਲੇ ਦੂਜੇ ਸੂਏ ਝੋਟੀਆਂ ਦਿਖਾਉਣੀਆਂ, ਬਿਲਕੁਲ ਸੱਜਰ ਤਾਜੇ ਪਸ਼ੂ ਸੂਏ ਆ। ਜਿਵੇਂ ਕਿ ਕੁਝ ਕੁ ਜਿਹੜੇ ਐਨੀਮਲ ਜਿਹੜੇ ਹੈਗੇ, ਕੁਝ ਕੁ ਮੱਝਾਂ ਝੋਟੀਆਂ ਜਿਹੜੀਆਂ ਨਾੜੂਆਂ ਤੇ ਬੱਚੇ, ਬੱਚੇ ਨਾੜੂਆਂ ਤੇ ਆ, ਬਾਕੀ ਪਹਿਲੇ ਨਾਲ ਦੂਜੇ ਝੋਟੀਆਂ ਨੇ, ਕੋਈ ਬੌਲੇ ਦੇ ਵਿੱਚ ਆ, ਕੋਈ ਦੁੱਧ ਤੇ ਚੱਲਣ ਡਈ ਆ।
ਆ ਪਹਿਲਾਂ ਨੂੰ
ਤੇ ਬਾਕੀ ਮਾਲ ਨਿਰਮਲ ਵੀਰੇ, ਜਿੱਦਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀ ਬਿਲਕੁਲ ਐਨ ਸਾਫ ਸੁਥਰਾ,
ਵੀਰ ਜੀ ਲੈਣਾ ਹੀ ਸਾਫ ਸੁਥਰਾ, ਆਪਾਂ ਨੇ ਮਾੜਾ ਮਾਲ ਲੈਣਾ ਨਹੀਂ।
ਵੀ ਕੋਈ ਭਰਾ ਮੰਨ ਲਓ ਵੀ ਆਨਲਾਈਨ ਵੀ ਆਪਣੇ ਨਾਲ ਸੌਦਾ ਕਰ ਲੈਂਦਾ।
ਹਾਂਜੀ ਵੀਰ ਜੀ, ਮਗਰਲੀ ਵੀਡੀਓ ਜੀ ਆਪਣੇ ਆਨਲਾਈਨ ਵੀਰਾਂ ਦੋਵਾਂ ਨੇ ਮੰਗਾਈਆਂ ਸੀ, ਤੋਂ ਵਾਕਈ ਉਹਨਾਂ ਫੋਨ ਤੇ ਆਖਿਆ ਸਹੀ ਆ ਵੀਡੀਓ 'ਚ, ਕਿਹੜਾ ਜੋ ਤੁਸੀਂ ਦੁੱਧ ਆਖਿਆ ਉਹ ਦੁੱਧ ਸਹੀ ਆ, ਥਣ ਧਾਰ ਸਾਰਾ ਕੁਝ ਓਕੇ ਆ।
ਹਾਂ, ਬਿਲਕੁਲ।
ਹਾਂਜੀ
ਲਓ ਵੀ ਇੱਕ ਸ਼ੁਰੂਆਤ ਆਪਾਂ ਕਰਾਂਗੇ, ਬਹੁਤ ਚੰਗੀ ਝੋਟੀ ਇਧਰ ਤੁਸੀਂ ਸਾਹਮਣੇ ਦੇਖ ਲਓ। ਝੋਟੀ ਦੀ ਪੂਰੀ ਡਿਟੇਲ ਲੈਣੀ ਆ। ਨਿਰਮਲ, ਦੀ ਕੀ ਡਿਟੇਲ ਆ ਵੀਰ, ਸੂਬਿਆਂ ਦੇ ਵਿੱਚ ਕਿਵੇਂ ਆ?
ਵੀਰ ਜੀ, ਦੂਜੇ ਸੂਏ ਸੂਈ ਹੋਈ ਆ ਤੇ ਕੱਲ ਸੂਈ ਆ 3 ਵਜੇ।
ਠੀਕ ਆ, ਠੀਕ ਆ।
ਹਾਂਜੀ, ਤੇ ਇਹਨੇ 8 ਕਿਲੋ ਬੋਲਾ ਹੈਗਾ ਇਹ 7।
ਵੀ ਦੋ ਕੁ ਡੰਗ ਚੋਲੀ ਆਪਾਂ, ਵੀ 8 ਕਿਲੋ ਜਿਹੜਾ ਬੌਲਾ ਇਹਦੇ ਥੱਲੇ ਹੈਗਾ।
ਹਾਂਜੀ, ਦੋ ਡੰਗ ਚੋਲੀ ਆ। ਹਾਂਜੀ ਹਾਂਜੀ ਹਾਂਜੀ।
ਮਗਰ ਕੀ ਇਹਦੇ ਬੱਚਾ?
ਮਗਰ ਵੀਰ ਜੀ ਕੱਟਾ ਆਏ ਨੇ ਮਗਰ।
ਮਗਰ ਕੱਟਾ, ਨਾੜੂਆ ਨਾਲ ਆ, ਮਾੜਾ ਜਿਹਾ ਬੱਚੇ ਦੇ ਨਾਲ ਨਾੜੂਆ ਦਿਖਾ ਦਿਆ ਜੀ, ਠੀਕ ਆ ਜੀ।
ਕੱਲ ਵੀਰ ਜੀ 3-4 ਵਜੇ ਸੂਈ ਆ।
ਸ਼ਾਮਾਂ ਨੂੰ, ਠੀਕ ਆ।
ਹਾਂਜੀ ਹਾਂਜੀ।
ਦੂਜਾ ਸੂਆ ਝੋਟੀ ਆ, ਠੀਕ ਆ ਜੀ। ਬਾਕੀ ਸਿੰਗ ਸੁੰਗ ਗੋਲ ਆ, ਪਿੱਠ ਪੁੜੇ ਤੋਂ ਤੁਸੀਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲਓ। ਸੂ ਸੁਵਾ ਕੇ ਕਰਮਾਂ ਵਾਲੀ ਸਿੱਧੀ ਹੋ ਜੂਗੀ 2, 4, 5 ਦਿਨਾਂ ਦੇ ਵਿੱਚ। ਚੁਆਈ ਚੁਈ ਦੀ ਚੰਗੀ ਨਿਕਲੀ ਆ, ਠੀਕ ਆ ਜੀ।
ਚੋਣ ਚਾਣ ਵੀਰ ਜੀ ਇੱਕ ਨੰਬਰ ਨਿਕਲੀ ਆ। ਹਾਂਜੀ
ਸੋ ਚੋਣ ਚਵਾ ਦੀ ਚੰਗੀ ਨਿਕਲੀ ਆ। ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ ਚੌਂ ਕੰਨੀਆਂ ਤੋਂ ਹਰੇਕ ਪਾਸਿਓਂ। ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਸੋ ਬੌਲੇ ਦੇ ਉੱਤੇ ਹੁਣ ਚੱਲਣ ਡਈ ਹੈ ਕਰਮਾਂ ਵਾਲੀ, ਦੋ ਕੁ ਡੰਗ ਹਜੇ ਚਵਾਈ ਕੀਤੀ ਆ।
ਵੀਰ ਜੀ, ਦੁੱਧ
ਬਾਕੀ
ਤੜਕੇ ਵੀ ਕਰ ਲਈ, ਕੱਲ ਸ਼ਾਮੀ ਵੀ ਕਰ ਲਈ। ਹਾਂਜੀ
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਲਵੀ ਜੀ ਝੋਟੀ ਆਪਾਂ ਗੱਲ ਕਰਦੇ ਨੇ ਵੀ ਜਿਵੇਂ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ, ਠੀਕ ਆ ਜੀ।
ਹੌਲੀ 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 ਬੱਚੇ ਦੇ ਕੋਈ ਕਾਹਲੀ ਪੈਂਦੀ ਨਾ।
ਛਾਂਟਵਾਂ ਜਿਹਾ ਸਰੀਰ ਆ, ਥੋੜਾ ਜਿਹਾ ਤਾਜੀ ਸੂਣ ਕਰਕੇ ਥੋੜਾ ਜਿਹਾ ਲਾਗਿਓਂ ਤੋੜ ਦੇ, ਲਾਗਿਓਂ ਤੋੜ ਦੇ ਅੱਜ, ਲਾਗਿਓਂ ਇੱਥੋਂ ਇੱਥੋਂ ਘੁਮਾ ਦੇ ਜੀ।
ਤਾਜੀ ਸੂਈ ਨਾ ਥੋੜਾ ਬੱਚੇ ਦਾ ਤਮਾ ਜ਼ਿਆਦਾ ਕਰਦੀ ਆ।
ਠੀਕ ਆ। ਸੋ ਲੇਵਾ ਅਡਰ ਜਿਹੜਾ ਦੋਸਤੋ ਬਿਲਕੁਲ ਪੱਧਰ ਇਕਸਾਰ ਆ, ਠੀਕ ਆ। ਬਾਕੀ ਨਿਰਮਲ ਬੋਲੇ ਤੋਂ ਬਿਲਕੁਲ ਸਾਫ਼ ਤੇ ਨਹੀਂ ਕੀਤੀ ਅਜੇ?
ਨਹੀਂ ਵੀਰ ਜੀ, ਸਾਫ ਦੋ ਦੋ ਤਿੰਨ ਦਿਨ ਸਾਫ ਪੂਰੀ ਕਰਦੇ ਨਹੀਂ ਆ।
ਹਾਂ,
ਤਾਂ ਬੜਾ ਬਲੱਡ ਬਲੂਡ ਘਟ ਜਾਂਦਾ ਡੰਗਰ ਦਾ ਜੇ ਪੂਰੀ ਸਾਫ ਕਰੀਏ ਤੇ।
ਬਿਲਕੁਲ ਬਿਲਕੁਲ। ਚਲੋ ਦੋ ਤਿੰਨ ਚਵਾਈਆਂ ਤਾਂ ਕਾਹਨੂੰ ਸਾਫ਼ ਕਰਨਾ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਇਧਰਲੇ ਪਾਸੇ ਜਸ਼ਨ ਪੁੱਤ ਮਾਰ ਕੇ ਕੈਮਰਾ ਵਿਖਾ ਦੇ ਇੱਧਰ। ਸੋ ਬਹਿਣੀ ਵਾਲੇ ਪਾਸੇ ਤੁਸੀਂ ਥਣ ਦਾ ਸਾਈਜ਼, ਵਿਰਲ ਵੰਡ ਜਿੰਨੀ ਵੀ ਹੈਗੀ ਆ ਤੁਹਾਡੇ ਸਾਹਮਣੇ ਆ। ਬਹਿਣੀ ਇੱਕ ਬਹਿਣੀ ਵਾਲੇ ਪਾਸੇ ਕੋਈ 3-3 4-4 ਇੰਚ ਦੀ ਵੰਡ ਵਿਰਲ ਆ, ਠੀਕ ਆ। ਤੇ ਬਾਕੀ ਸਪੇਸ ਗੈਪ ਤੁਹਾਡੇ ਸਾਹਮਣੇ ਆ, ਸਾਈਜ਼ ਥਣ ਦਾ ਮੇਰੇ ਭਰਾ ਚੈੱਕ ਕਰ ਲਓ। ਸਿੰਗ ਸੁੰਗ, ਫੇਸ ਲੰਬਾ, ਪਤਲਾ ਪਤਲੀ ਬੂਥੀ ਦੀ ਆ, ਮਗਰ ਇਹਦੇ ਕੱਟਾ ਮੇਲ ਕਾਫ ਆ। ਲੈ ਵੀ ਨਿਰਮਲ ਵੀਰੇ, ਡਿਮਾਂਡ ਮੁੱਲ ਤੇ ਆ ਕੇ ਗੱਲ ਨਿਬੜਨੀ ਆ, ਕੀ ਰਹੂਗਾ ਮੁੱਲ ਇਹਦਾ?
ਵੀਰ ਜੀ ਡਿਮਾਂਡ ਦੇ 1.3 ਮੰਗਦੇ ਆ।
ਇੱਕ ਤਿੰਨ
ਤਿੰਨ ਤੇ ਲੱਖ ਦੀ ਪੂਰੇ ਦੇ ਦਾਂਗੇ।
ਠੀਕ ਆ, ਪੂਰੇ ਲੱਖ ਦੀ।
ਹਾਂਜੀ ਹਾਂਜੀ।
ਲਓ ਵੀ ਪੂਰੇ ਲੱਖ ਦੀ ਇਹ ਝੋਟੀ ਮਿਲ ਜੂਗੀ, ਪਰ ਮਾਨਤਾਨ ਵਿੱਚੋਂ ਹੋਰ ਵੀ ਕਰਕੇ ਦੇਈਏ।
ਤੂੰ ਕਰ ਲਾ ਫਿਰ ਆਪਦੀ ਮਰਜ਼ੀ ਨਾਲ ਹੀ।
ਨਹੀਂ ਕਰ ਦਈਏ, ਡਾਲ ਦਈਏ ਆਪੇ ਖੁਸ਼ੀ ਨਾਲ।
2000 ਹੋਰ ਮਾਨ ਕਰਦਾ, 98,000 ਦੀ ਦੇ ਦਾਂਗੇ।
98,000 ਦੇ।
ਹਾਂਜੀ।
ਠੀਕ ਆ ਜੀ। ਸੋ 98,000 ਦੀ ਇਹ ਝੋਟੀ ਅੱਜ ਤੁਹਾਨੂੰ ਮਿਲ ਜੂਗੀ, ਦੂਜਾ ਸੂਆ ਝੋਟੀ ਆ, ਠੀਕ ਆ ਜੀ। ਬਾਕੀ ਮੇਰੇ ਭਰਾ ਚੰਗੀ ਤਸੱਲੀ ਨਾਲ ਦੇਖ ਲਓ, ਠੀਕ ਆ। ਜਸ਼ਨ ਇਧਰ ਪਾਸੇ ਕੋਈ ਹੋਰ ਦਿਖਾ ਦੇ, ਆ ਲੈ।
ਲਿਆ ਵੀਰੇ। ਸਿਵਲ ਠੰਡੀ ਰਾਜ ਬਹੁਤ ਜ਼ਿਆਦੀ ਆ।
ਠੀਕ ਆ ਵੀਰੇ।
ਹਾਂਜੀ।
ਲਓ ਵੀ 98,000 ਦੀ ਇਹ ਝੋਟੀ ਮਿਲ ਜੂਗੀ। ਇਧਰ ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਗਈ ਇੱਧਰ ਝੋਟੀ, ਪਹਿਲਾ ਸੂਆ, ਪਹਿਲਾ ਸੂਆ ਝੋਟੀ ਆ।
ਪਹਿਲਾਂ ਪਹਿਲਾਂ ਵੀਰ ਜੀ,
ਬਾਕੀ ਇੱਧਰ ਜਸ਼ਨ ਮਾਰ ਕੈਮਰਾ ਬੈਕ ਸਾਈਡ ਤੇ। ਸੋ ਲੇਵੇ ਅਡਰ ਦੀ ਇੱਕ ਵਾਰੀ ਮਾਰੋ ਝਾਤ, ਠੀਕ ਆ ਜੀ। ਇਹ ਗੱਬਣ ਆ, ਲਓ ਵੀ ਗੱਬਣ ਝੋਟੀ ਆ, ਠੀਕ ਆ।
ਪਹਿਲਾਂ ਪਹਿਲਾਂ ਗੱਬਣ ਆ ਜੀ। ਹਾਂਜੀ।
ਸੋ ਸਮਾਂ ਲੈ ਜੂ ਅਜੇ ਹਨਾ।
ਸਮਾਂ ਵੀਰ ਜੀ ਲਾ ਜਾਣਾ ਹਫਤਾ ਨੇ ਅਜੇ।
ਹਾਂ, ਆਹ ਦੇਖੋ, ਕਰੋ ਚੈੱਕ, ਠੀਕ ਆ। ਸੋ ਲੇਪਟੀ ਲੁਪਟੀ ਬਹੁਤ ਸੋਹਣੀ ਆ, ਪਹਿਲਾ ਸੂਆ ਝੋਟੀ ਆ, ਛੋਟਾ ਸਿੰਗ, ਬਾਕੀ ਪੁੱਠੇ ਪਾਠੇ ਤੋਂ ਇੱਕ ਵਾਰੀ ਪੂਰੀ ਨਿਗਾਹ ਮਰਾ ਦਿਓ।
ਹਾਂਜੀ
ਸੋ ਲਵੀ ਝੋਟੀ ਆ, ਠੀਕ ਆ।
ਹਾਂਜੀ ਵੀਰ, ਥਣ ਤੁਹਾਨੂੰ ਵੇਖੋ ਕਿੱਡਾ ਸੋਹਣਾ ਪਹਿਲਾਂ ਨੂੰ ਲੱਗਾ ਆ ਕੱਟੀ ਨੂੰ, ਵਿਰਲ ਵੇਖੋ ਕਿੰਨੇ ਲੱਗੇ ਹੋਏ।
ਹਾਂ, ਆਹ ਦੇਖੋ, ਠੀਕ ਆ ਜੀ। ਬਾਕੀ ਥਣ ਥੁਣ ਕਰਮਾਂ ਵਾਲੀ ਜਿਵੇਂ ਜਿਵੇਂ ਚਵਾਈਆਂ ਚਾਈ ਪੂਰਾ ਹੱਥੀ ਮੁੱਠੀ ਦਾ ਥਣ ਮਰਾ ਜੂਗੀ।
ਹਾਂਜੀ।
ਇਧਰ ਬਹਿਣੀ ਵਾਲੇ ਪਾਸੇ, ਠੀਕ ਆ। ਲੈ ਖੋਲ ਦੇ ਵੀਰੇ, ਖੋਲ ਕੇ ਦਿਖਾ ਦੇ ਜੀ, ਠੀਕ ਆ। ਲਓ ਜੀ, ਠੀਕ ਆ ਜੀ। ਸੋ ਪਹਿਲਾ ਸੂਆ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਦਿਨ ਸਮਾਂ ਹੀ ਆ ਜਿਹੜੇ ਕੋਈ ਚਲੋ 5 ਲੈ ਜੇ, 4 ਲੈ ਜੇ, ਵੈਸੇ ਪੰਜਾਂ ਚੌਂ ਦਿਨਾਂ ਦੇ ਵਿੱਚ ਆਈ ਖਲੋਤੀ ਆ।
ਆਈ ਖਲੋਤੀ ਵੀਰ ਜੀ, ਉਹ ਤੈਨੂੰ ਹੀ ਮੜਾ
ਹਾਂ ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਪਲੂਣ ਝੋਟੀ ਸੂਣੀ ਆ, ਬਾਕੀ ਵਾਧੇ ਵਾਲੀ ਆ ਕਾਫੀ ਭਰਾ। ਚਲੋ ਆਪਣੇ ਡਿਮਾਂਡ ਹਰੇਕ ਨੂੰ ਹੁੰਦੀ ਵੀ ਪਹਿਲੇ ਦੂਜੇ ਸੂਏ ਮਾਲ ਖਰੀਦੀਏ। ਸੋ ਨਵੇਂ ਪਸ਼ੂ ਆ, ਨਵਾਂ ਅੰਗ ਆ, ਕੋਈ 2 4 5 6 ਸੂਏ ਮੇਰਾ ਭਰਾ ਟਿਕਾਊ ਆ ਜਿਹੜਾ ਲੈ ਜਾਊਗਾ।
ਐਨੂੰ ਯਾਰ।
ਆਹ ਦੇਖੋ,
ਰਾਜ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਹਾਂ, ਲਓ ਜੀ, ਬਹੁਤ ਵਧੀਆ ਚੰਗੀ ਸ਼ਰੀਫ ਸੀਲ ਸਾਊ, ਠੀਕ ਆ ਜੀ। ਬਾਕੀ ਇਹੋ ਜਿਹੀ ਝੋਟੀ ਨਿਰਮਲ ਆਪਾਂ ਅਕਸਰ ਹੀ ਕਹਿ ਦਿੰਦੇ ਵੀ ਚਲੋ ਪਹਿਲੇ ਸੂਬੇ ਆਰ ਔੜਾ ਤੋਂ ਪਤਾ ਲੱਗ ਜਾਂਦਾ, ਕੋਈ ਛਟਾਕਲ ਛਟੂਕਲ ਜੀ ਇਹ ਨਹੀਂ ਹੋਊਗਾ ਵੀ ਕੋਈ ਔਲ ਛੌਲ ਵਾਲੀ ਨਿਕਲੂਗੀ, ਹਨਾ।
ਹਾਂਜੀ, ਇੱਥੇ ਰਾਜ। ਹਾਂ, ਨਹੀਂ ਨਹੀਂ ਵੀਰ ਜੀ, ਠੰਡੀ ਬਹੁਤ ਜ਼ਿਆਦੀ ਆ।
ਹਾਂ, ਤੇ ਕੀ ਮੁੱਲ ਕਰਾਂਗੇ, ਦੇ ਦਾਂਗੇ ਕਿੰਨੇ ਦੀ?
ਮੁੱਲ ਵੀਰ ਜੀ 88,000 ਕਰਾਂਗੇ, 85,000 ਦੀ ਦੇ ਦਾਂਗੇ।
85,000 ਦੀ।
ਹਾਂਜੀ।
ਲਓ ਵੀ 88,000 ਮੁੱਲ ਤੇ 85,000 ਦੀ। ਹੋਰ ਵੀ ਮਾਨਤਾਨ ਹੋਊਗਾ ਤੁਹਾਡਾ, ਸੰਪਰਕ ਕਰਿਓ, ਠੀਕ ਹੈ ਜੀ।
ਨਹੀਂ, ਹੋਰ ਨਾ ਕਰੀਏ। 50।
ਵੱਜਦੀ ਛਾਲ ਮਾਰ ਦਈਏ ਨਿਰਮਲ, 82 ਪੀਊਸੀ ਦੀ ਹੋਊਗੀ।
ਨਹੀਂ, 84 ਦੀ ਹੋ ਜਾਊ ਜੇ ਤੂੰ ਕਹਿੰਦਾ ਨੇ।
84 ਦੀ, ਹਜ਼ਾਰ ਹੋਰ ਮਾਨਤਾਨ ਹੋ ਜਾਊਗਾ, 84,000 ਦੀ ਹੋ ਜਾਊਗੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਸੋ ਚੰਗੀ ਝੋਟੀ ਆ, ਪਲੂਣ ਪਹਿਲਾ ਸੂਆ ਝੋਟੀ ਆ, ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਤੀ ਆ ਹਰੇਕ ਪਾਸਿਓਂ। ਇਧਰਲੇ ਪਾਸੇ ਆਹ ਝੋਟੀ ਕਿਵੇਂ, ਪਹਿਲਾ ਸੂਆ ਹੀ ਹੈ ਵੀ?
ਹਾਂਜੀ, ਪਹਿਲਾ ਸੂਆ ਵੀਰ ਜੀ ਸੂਈ ਹੋਈ ਆ, ਉਹ ਬੱਚਾ ਇਹਦਾ।
ਲਓ ਜੀ, ਇਹ ਸੂਈ ਆ ਪਹਿਲਾ ਸੂਆ, ਠੀਕ ਆ।
ਹਾਂਜੀ।
ਬਾਕੀ ਕੋਕੇ ਪੀਸ ਹੀ ਆ, ਸਿੰਗੀ ਸੁੰਗੀ ਬਿਲਕੁਲ ਛੋਟੀ ਆ। ਇਹਨੂੰ ਅੱਜ ਨਿਰਮਲ ਕਿੰਨੇ ਕ ਦਿਨ ਹੋ ਗਏ ਸੂਈ ਨੂੰ?
ਵੀਰ ਜੀ ਨੂੰ ਨਾ 16 17 ਦਿਨ ਹੋ ਗਏ ਆ ਸੂਈ ਨੂੰ।
16 17 ਦਿਨ। ਮਗਰ ਕੀ ਬੱਚਾ ਇਹਦੇ?
ਹਾਂਜੀ, ਕੱਟਾ ਵੀਰ ਜੀ ਇਹਦੇ।
ਮਗਰ ਕੱਟਾ ਇਹਦੇ, ਮੇਲ ਕਾਫ ਆ।
ਉਹ ਬੈਠਾ
ਬੱਚੇ ਨੂੰ ਉਠਾ ਦਿਆਂ ਜੀ ਮਾੜਾ ਜਿਹਾ। ਮਗਰ ਦੇ ਕੱਟਾ ਮੇਲ ਕਾਫ ਆ। ਇਸ ਵਕਤ ਕਿੰਨੇ ਕੁ ਦੁੱਧ ਤੇ ਆ?
ਵੀਰ ਜੀ, ਕਿਹੜਾ ਪੱਕਾ ਦੁੱਧ ਉਹਦੇ ਥੱਲੇ 8 ਕਿਲੋ ਦੁੱਧ ਹੈਗਾ।
ਠੀਕ ਹੈ ਜੀ।
ਹਾਂਜੀ
ਲਓ ਵੀ ਪੱਕਾ ਦੁੱਧ ਜਿਹੜਾ ਦੋਸਤੋ 8 ਕਿਲੋ ਆ। ਚੰਗੀ ਤਸੱਲੀ ਨਾਲ ਇੱਕ ਵੀ ਤੁਹਾਨੂੰ ਆਪਾਂ ਥਣ ਵਿਖਾ ਰਹੇ ਆ ਬਹਿਣੀ ਵਾਲੇ ਪਾਸਿਓਂ। 8 ਕਿਲੋ ਦੁੱਧ ਕੋਈ ਵੀ ਭਰਾ ਦੀ ਦੋ ਟਾਈਮ ਚੋਵੇ, ਤਿੰਨ ਟਾਈਮ ਚੋਕੇ ਤਸੱਲੀ ਕਰੇ। ਬਾਕੀ ਚਵਾਈ ਚਬੂਈ ਦੀ ਬੱਚੇ ਬੁੱਚੇ ਤੋਂ ਕੋਈ ਔਲੀ ਤੇ ਨਹੀਂ ਗਈ?
ਵੀਰ ਜੀ, ਇੱਕ ਨੰਬਰ ਚੋਣ ਵੀ ਤੇ ਬੱਚੇ ਤੋਂ ਵੀ ਐ ਪੂਰੀ ਕਰਮ ਵਾਲੀ ਸਹਿਮਤ।
ਹਾਂ, ਰਾਜੀ ਸਹਿਮਤ ਹੈ ਪੂਰੀ।
ਹਾਂਜੀ, ਵੇਖੋ।
ਤੇ ਜਿਵੇਂ ਪਹਿਲਾ ਸੂਆ ਝੋਟੀ ਸੂਈ ਹੈ ਹਨਾ, ਬਾਕੀ ਹੈ ਝੋਟੀਆਂ ਇੱਕੋ ਜਿਹੀਆਂ ਹੀ ਆ ਵਿਚਕਾਰ, ਜਿਹੜੀ ਇੱਕ ਆਪਾਂ ਗੱਭਣ ਵਿਖਾਤੀ ਤੇ ਇੱਕ ਇਹ ਦਿਖਾਤੀ ਆ।
ਹਾਂਜੀ, ਥਾਣ ਵੇਖੋ ਵੀਰ ਜੀ ਕਿੱਡਾ ਸੋਹਣਾ ਲੱਗਾ। ਹਾਂਜੀ,
ਲਓ ਵੀ ਕਿਸੇ ਭਰਾ ਦਾ ਇਰਾਦਾ ਬਣਿਆ ਤੇ ਆਪਾਂ ਮਤਲਬ ਕਈ ਵੀਰਾਂ ਨੂੰ ਕਹਿ ਦਿੰਦੇ ਵੀ ਜੋੜੀ ਕਿਸੇ ਨੇ ਪਾਉਣੀ ਹੋਈ, ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋ ਜਾਊਗਾ। ਸੋ 8 ਕਿਲੋ ਇੱਧਰ ਬੱਚੇ ਤੇ ਕੋਈ ਨਿਗਾਹ ਮਰਾ ਦਿਓ, ਠੀਕ ਹੈ ਜੀ, ਸਾਰੇ ਵੀਰਾਂ ਦੀ। ਤੇ 15 16 15 16 ਕੁ ਦਿਨਾਂ ਦਾ ਇਹ ਬੱਚਾ। ਬਾਕੀ ਮੇਰੇ ਵੀਰ ਆਪਦਾ ਆਈਡੀਆ ਤੁਸੀਂ ਲਾ ਲਿਆ ਜੀ ਬੱਚੇ ਨੂੰ ਵੇਖ ਕੇ। ਇਹ ਮਗਰ ਦੇ ਕੱਟਾ, ਇਹਦੇ ਮੇਲ ਕਾਫ ਆ ਗਿਆ, ਠੀਕ ਹੈ ਜੀ। ਸੋ ਇਸ ਵਕਤ 8 ਕਿਲੋ ਦੁੱਧ ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਇੱਕ ਵਾਰੀ ਤੋਰਾ ਤਾਰਾ ਚੈੱਕ ਕਰਾ ਦਿੰਨੇ ਆ। ਸੋ ਸਿੰਗ ਸੁੰਗ ਬਿਲਕੁਲ ਛੋਟਾ ਗੁਲਾਈ ਦੇ ਵਿੱਚ ਆ, ਫੇਸ ਕੁਆਲਿਟੀ ਚੰਗੀ ਆ। ਇੱਧਰ ਦੇਖੋ ਜੀ,
ਰੰਗ ਵੇਖੋ ਵੀਰ ਜੀ ਅੱਜ ਛਾਈ ਛੂਈ ਬਹੁਤ ਜ਼ਿਆਦੀ।
ਆ ਸ਼ਾਹੀ ਸ਼ੂਈ ਬਹੁਤ ਆ। ਹਾਂ, ਆ ਲਓ ਜੀ, ਕਰੋ ਚੈੱਕ, ਠੀਕ ਆ ਜੀ। ਆ ਦੇਖੋ, ਨਿਰਮਲ, ਦੇਣੀ ਬੜੇ ਜਾਇਜ਼ ਰੇਟ ਤੇ ਏ।
ਜਾਇਜ਼ ਹੀ ਰਾਜ ਸਿੰਘ, ਆਪਾਂ ਜ਼ਿਆਦਾ ਕਰਨੇ ਨਹੀਂ ਅੱਜ ਰੇਟ।
ਜਾਇਜ਼ ਰੇਟ ਤੇ, ਬਿਲਕੁਲ ਜਾਇਜ਼ ਤੇ ਦੇਣੀ ਆ।
ਜਾਇਜ਼ ਹੀ।
ਕੀ ਕਰਾਂਗੇ ਮੁੱਲ?
ਮੁੱਲ ਵੀ ਜੀ ਇਹਦਾ ਕਰਾਂਗੇ 77,000 ਰੁਪਇਆ।
ਹਾਂ।
ਤੇ 73,000 ਦੀ ਦੇ ਦਾਂਗੇ।
73 ਦੇ?
ਹਾਂਜੀ।
ਮੈਂ ਇਹਦਾ ਮਾਰ ਕੇ ਛਾਲ ਕੇ ਵੱਡੀ ਹੈ
ਨਹੀਂ, ਛਾਲ ਨਹੀਂ ਮੱਝ ਨਹੀਂ।
ਹੈਗੀ ਕਿ ਜਾਇਜ਼ ਚ ਮਾਰ ਦਈਏ?
ਜੇ ਕਹਿਣਾ 1000 ਦੀ ਹੋਰ ਮਾਰਦਾ।
72 ਦੀ, 72 ਦੀ, 72 ਦੀ ਜਾਂਦੀ ਰਹੂਗੀ, ਠੀਕ ਆ ਜੀ।
72 ਦੀ ਦੇ। ਹਾਂ,
ਸੋ ਲੈਣ ਦੇਣ 72,000 ਆ। ਬਾਕੀ ਝੋਟੀ ਮੇਰਾ ਵੀਰ ਇੱਕ ਵਾਰੀ ਚੰਗੀ ਤਸੱਲੀ ਨਾਲ ਦੇਖ ਲੈ।
ਵੀਰੇ ਆਪਾਂ ਜੋ ਸੱਜਰ ਦਾ 72 ਕੀਤਾ, ਲੋਕੀ ਤੋਕੜਾਂ ਇੰਨੀ ਦੀਆਂ ਵੇਚਦੀ ਰਾਜ।
ਬਸ ਬਸ, ਬਾਕੀ ਨਵੀਂ ਆ, ਕੱਲ ਨੂੰ ਕਰਮ ਵਾਲੀ ਦੂਜੇ ਤੀਜੇ ਸੂਏ ਹੋਰ ਵਾਧੇ ਵਾਲੀ ਆ।
ਹਾਂ, ਵਾਧੇ ਵਾਲੀ, ਘਾਟੇ ਵਾਲਾ ਪਸ਼ੂ ਨਹੀਂ ਕੋਈ।
ਬਿਲਕੁਲ ਸਿੰਗਲ ਹੱਡੀ ਆ, ਪਤਲਾ ਪਿੰਡਾ, ਮਗਰ ਦੇ ਕੱਟਾ ਮੇਲ ਕਾਫ ਆ, ਠੀਕ ਆ। ਹੁਣ ਜਿੰਨੇ ਕੁ ਦੁੱਧ ਤੇ ਆ, ਜ਼ਿਆਦਾ ਨਹੀਂ ਆਪਾਂ ਕਵਾਂਗੇ। ਨਿਰਮਲ ਕੋਈ ਚੰਗੀ ਵੀ ਸੇਵਾ ਕਰੇਗਾ ਵੀ 8 9 8 9 ਲੀਟਰ ਤੋਂ ਜਾਂਦੀ ਨਹੀਂ ਕਿਤੇ।
ਹਾਂ, ਸਹੀ ਗੱਲ ਹੋ ਰਾਜ, 8 ਕਿਲੋ ਰਾਜ ਤਿਆਰ ਹੈਗਾ ਨਾ ਦੇ।
ਹਾਂ ਹਾਂ, ਚਲੋ ਅੱਗੇ ਇਧਰਲੇ ਪਾਸੇ ਆਪਣੇ ਕੋਲ ਜਿਹੜੀ ਆਹ ਝੋਟੀ ਆ ਗਈ ਵੀਰ, ਇਹ ਤਾਂ ਤੁਸੀਂ ਦੱਸ ਰਹੇ ਸੀ ਵੀ ਬੱਚਾ ਐਕਸਪਾਇਰ ਹੋ ਗਿਆ, ਮਰ ਗਿਆ ਸੀਗਾ।
ਹਾਂਜੀ, ਹਾਂਜੀ, ਸਪੇਅਰ ਹੋ ਗਿਆ ਬੱਚਿਆਂ ਦਾ ਜੀ।
ਕਿੰਨੇ ਕੁ ਦਿਨਾਂ ਦੀ ਵੈਸੇ ਸੂਈ ਆ?
ਇਹ ਹਫਤੇ ਦੀ ਸੂਈ ਰਾਜਾ।
ਹਫ਼ਤੇ ਕੁ ਦੀ ਸੂਈ ਆ।
ਹਾਂਜੀ,
ਸੂਬਿਆਂ ਦੇ ਵਿੱਚ ਕਿਵੇਂ ਲੱਗਦੀ ਹੈ?
ਸੂਏ ਦੂਜੇ ਹੀ ਆ।
ਦੂਜਾ ਸੂਆ।
ਹਾਂਜੀ,
ਜਸ਼ਨ ਕੈਮਰਾ ਮਾਰ ਕੇ ਥਣ ਵਿਖਾ ਦੇ, ਸਾਈਜ਼ ਚੈੱਕ ਕਰਾ ਦੇ ਥਣ ਦਾ। ਦੂਜਾ ਸੂਆ, ਹਫ਼ਤੇ ਦੀ ਸੂਈ ਆ। ਮਗਰ ਚਲੋ ਬੱਚਾ ਕੀ ਕੱਟਾ ਕੱਟੀ ਸੀ?
ਕੱਟੀ ਵਿੱਚ ਹੀ ਬੂਸ਼ੀ ਬਣਾਈ ਹੁੰਦੀ ਕੱਟੀ ਦੀ।
ਠੀਕ ਆ, ਆ ਸਾਹਮਣੇ ਇੱਥੋਂ ਦਿਖਾ ਦਿਆ ਜੇ, ਇਹ ਭੂਸੀ ਬਣੀ ਹੈਗੀ ਆ, ਠੀਕ ਆ ਜੀ, ਭੂਸੀ ਬਣੀ ਆ ਤੇ ਮਿਲਦੀ ਭੂਸੀ ਤੇ ਇਸੇ ਤਰ੍ਹਾਂ ਹੀ ਅੱਗੇ ਭੂਸੀ ਪਈ ਆ।
ਆਹ ਖਾ ਦੇ ਐਦਾਂ ਹੀ ਬਹਿ ਜਾਓ ਤੇ ਏਦਾਂ ਹੀ ਥੱਲੇ ਆ ਬਹਿ ਜਾ ਏਦਾਂ ਰਾਜ।
ਠੀਕ ਆ, ਦੁੱਧ ਕਿੰਨਾ ਦੱਸਿਆ ਵੀਰੇ?
ਹਾਂ, ਦੁੱਧ ਵੀਰ ਜੀ ਥੱਲੇ 12 ਕਿਲੋ ਹੋਊਗਾ।
12 ਕਿਲੋ ਦੁੱਧ।
ਹਾਂਜੀ,
ਲਓ ਜੀ, 12 ਕਿਲੋ ਦੁੱਧ ਆ, ਠੀਕ ਆ ਜੀ। ਕਿਸੇ ਰਕਮ ਦੀ ਭੂਰ ਛੱਟਾ ਥਣ ਵਾਧ ਘਾਟ?
ਨਾ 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 ਵੀਰੇ, ਇੱਕ ਨੰਬਰ ਆ ਤੇ
ਠੀਕ ਆ ਜੀ, ਕੋਈ ਭੂਰ ਛੱਟਾ ਨਹੀਂ ਤੇ ਕੋਈ ਥਣ ਦੀ ਵਾਧ ਘਾਟ ਨਹੀਂ, ਠੀਕ ਆ।
ਰਾਜ ਤੈਨੂੰ ਅਸੀਂ ਬੁਲਾਉਣਾ ਹੀ ਉਦੋਂ ਕਦੋਂ ਐ ਡੰਗਰ ਸਾਡਾ ਸਿਰਾ ਆ, ਤਾਂ ਵੀਡੀਓ ਡੰਗਰ ਮਾੜਾ ਨਹੀਂ ਦੇਣਾ ਹੋਇਆ ਨਾ, ਫੇਰ ਨਹੀਂ ਸੱਦਣਾ।
ਆ ਜਦੋਂ ਥੋੜੀ ਜਿਹੀ ਕਮੀ ਪੇਸ਼ੀ ਹੋਈ ਫੇਰ ਨਹੀਂ ਸੱਦਣਾ ਯਾਰ, ਫੇਰ ਆਸੇ ਪਾਸੇ ਵੈਸੇ ਭੈਣ ਭਰਾ ਨੂੰ ਦੱਸ ਕੇ ਦੇ ਦੇਣਾ ਮਾਲ।
ਆਸੇ ਪਾਸੇ ਭੈਣ ਭਰਾ ਦੇ ਦਾਂਗੇ।
ਠੀਕ ਆ, ਲੈ ਵੀ ਇਹਨੂੰ ਖੋਲ ਦੇ ਵੀਰੇ।
ਉਹ ਇੱਕ ਨੰਬਰ ਡੰਗਰ ਹੋਇਆ ਉਦੋਂ ਤੈਨੂੰ ਫੋਨ ਆ ਰਾਜ ਆ ਜਾ।
ਬਿਲਕੁਲ। ਲਓ ਵੀ ਮਾਲ ਵੈਸੇ ਤੁਹਾਨੂੰ ਹੋਰ ਵੀ ਆਪਾਂ ਦਿਖਾਉਣਾ ਸੀ ਬਥੇਰੇ, ਕੋਈ ਚੰਗੀਆਂ ਟੌਪ ਦੀਆਂ ਦੋ ਤਿੰਨ ਮੱਝਾਂ ਵੀ ਵੀਰ ਦੱਸ ਰਿਹਾ ਸੀ। ਉਹ ਚਲੋ ਸੌਦਾ ਕੱਲ ਹੀ ਹੋ ਗਿਆ ਸ਼ਾਮੀ ਇਹਨਾਂ ਦਾ ਕਿਸੇ ਦੇ ਨਾਲ, ਉਹ ਵੀ ਤੁਹਾਨੂੰ ਚੰਗੀਆਂ ਮੱਝਾਂ ਦਿਖਾਉਣੀਆਂ ਸੀ, ਕੋਈ 13 14 14 ਸਰੀਆਂ। ਫਿਲਹਾਲ ਜਿਹੜੀ ਇਹ ਮੱਝ ਤੁਸੀਂ ਵੇਖੋਗੇ 12 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਹਫਤੇ ਦੀ ਸੂਈ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਸਾਰੇ ਭਰਾਵਾਂ ਨੂੰ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਵੈਸੇ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੀ। ਬੈਕ ਸਾਈਡ ਤੋਂ ਤਸੱਲੀ ਨਾਲ ਦਿਖਾ ਦਿਓ, ਫਾੜੀ ਵਾਲਾ ਚੱਡਾ, ਇੱਕ ਸਾਰ ਪੱਧਰ, ਕੋਈ ਬਾਈ ਦਾ ਨਹੀਂ, ਕੋਈ ਨੱਕੇ ਦਾ ਨਹੀਂਗਾ, ਠੀਕ ਆ। ਪੈਰ ਬਿਲਕੁਲ ਪਤਲਾ ਪਿੰਡਾ ਕਰਮਾਂ ਵਾਲੀ ਦਾ, ਠੀਕ ਆ। ਸਿੰਗ ਸੁੰਗ ਪੂਰਾ ਗੋਲ ਆ, ਆਹ ਫੇਸ ਕੁਆਲਿਟੀ ਆ। ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਮਾੜਾ ਜਿਹਾ ਦਰਸ਼ਨ ਕਰਾ ਦਿੰਦੇ ਆ, ਬਾਕੀ ਤੋੜ ਕੇ ਆ ਤੁਸੀਂ ਸਾਹਮਣੇ ਇੱਕ ਵਾਰੀ ਤਸੱਲੀ ਨਾਲ ਦੇਖ ਲਓ। ਆ ਲਓ।
ਹਾਂ। ਲੈ ਵੀ ਨਿਰਮਲ, ਕੀ ਲੈਣ ਦੇਣ, ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਕੱਟੀ ਦੀ ਮੇਰੀ ਹੈਗੀ ਸੀ ਵੱਧ ਆ।
ਹਾਂ।
ਤਾਂ ਬੱਚਾ ਸਪੇਅਰ ਕਰਨ ਤੇ ਥੋੜਾ ਲੈਸ ਕਰਨਾ ਪੈਣਾ।
ਹਾਂ, ਉਹਦੀ ਲੇਸ ਲੱਗੂਗੀ।
ਉਹਦੀ ਲੇਸ ਲੱਗਣੀ ਆ ਜੀ।
ਬਿਲਕੁਲ ਬਿਲਕੁਲ।
ਤੇ ਡਿਮਾਂਡ ਇਹਦੀ ਤੇ 95,000 ਕਰਦੇ ਆ ਤੇ 92,000 ਦੀ ਦੇਣੀ ਹਾਂ ਨਾ।
92 ਦੀ?
ਹਾਂਜੀ।
ਹਜੇ ਵੀ 92 ਦੇ ਚੱਕਰਾਂ 'ਚ ਹੀ ਹੈ।
ਨਹੀਂ, ਜੇ ਨਾਰਾਜ਼ ਬੱਚਾ ਨਾ ਹੁੰਦਾ ਫਿਰ ਲੱਖੋਂ ਬਾਹਰ ਚੱਕਰਾਂ 'ਚ ਸੀ ਮੈਂ।
ਹਾਂ।
ਹਾਂਜੀ।
ਲਓ ਵੀ ਬੱਚਾ ਬੇਸ਼ੱਕ ਇਹਦਾ ਮਰਿਆ, ਦੁੱਧ ਵੀਰ ਦੱਸ ਰਿਹਾ ਵੀ ਕੋਈ 11 12 12 ਕਿਲੋ ਹਾਜ਼ਰ ਆ ਜਿਹੜਾ। ਤੇ ਚਲੋ ਅਨਫੋਰਚੂਨੇਟਲੀ ਚਲੋ ਕੋਈ ਕਾਰਨ ਬਣ ਜਾਣਾ, ਬੱਚਾ ਐਕਸਪਾਇਰ ਹੋ ਜਾਣਾ, ਉਹ ਗੱਲ ਵੱਖਰੀ ਆ। ਪਰ ਮਿਲਦੀ ਕਰਮਾਂ ਵਾਲੀ ਠੰਡੀ ਮਿੱਠੀ ਆ, ਇਸੇ ਤਰ੍ਹਾਂ ਭੂਸੀ ਬਣਾਈ ਇਹਨਾਂ ਦੇ ਕੋਲ। ਪਹਾੜੇ ਭੂੜੇ ਦੇ ਧਾਰ ਤੇ ਵੀ ਆਈ ਖਲੋਤੀ ਆ ਜੂਗੀ ਹਨਾ।
ਨਹੀਂ ਵੀਰ ਜੀ, ਬੂਸੀ ਦੇ ਧਾਰ ਮਾਰਨੀ ਉੱਤੇ ਤੇ ਇਹਨੇ ਥੱਲੇ ਬਹਿ ਹਿਲਦੀ ਨਹੀਂ।
ਆਹ। ਬਿਲਕੁਲ ਜੀ ਬਿਲਕੁਲ।
ਹਾਂਜੀ, ਕੋਈ ਪਹਾੜਾ, ਕੋਈ ਜੋੜ, ਕੋਈ ਕੁਛ ਨਹੀਂ ਆ।
ਠੀਕ ਆ, 92,000 ਦੇ ਵਿੱਚੋਂ ਥੋੜੀ ਕਰ ਦਈਏ 90, ਥੋੜਾ ਬਹੁਤਾ ਮਾਨਤਾਨ ਕਰ ਦੇ ਦਈਏ।
ਨਹੀਂ, ਮਾਨ ਨਹੀਂ ਹੁੰਦਾ ਰਾਜਾ।
ਕਿੰਨਾ ਨਹੀਂ? ਨਹੀਂ, ਕਿਉਂ ਨਹੀਂ ਹੁੰਦਾ?
ਉੱਚਾ ਨਾ ਕੰਮ, ਉਤਲਾ ਦੋ ਡਾਲਾ ਜਾਂ 90 ਪੂਰੇ ਦੇ ਦਾਂ।
ਹੈ। 90 ਪੂਰੇ ਦੀ ਆ।
ਹਾਂਜੀ।
ਲਓ ਵੀ 90 ਪੂਰੇ ਦੀ ਇਹ ਵੀਰਾਂ ਦਾ ਵੀ ਦੇ ਦਾਂਗੇ। ਬਾਕੀ ਚਲੋ ਬੱਚਾ ਅੱਗੇ ਹੁੰਦਾ, ਬੱਚਾ ਸਹੀ ਸਲਾਮਤ ਹੁੰਦਾ, ਚਲੋ ਬਾਕੀ ਹੋਰ ਹਿਸਾਬ ਨਾਲ ਗੱਲਬਾਤ ਹੋ ਜਾਣੀ ਸੀਗੀ।
ਹਾਂਜੀ।
ਹੋਰ 90,000 ਦੀ ਮਿਲ ਜੂਗੀ।
ਵੀਰ ਜੀ, ਦੁੱਧ 12 ਕਿਲੋ ਕੰਡੇ ਵਾਲਾ ਤਿਆਰ ਆ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਸੋ ਇਹ ਅੱਜ ਨਿਰਮਲ ਆਪਣੇ ਕੋਲ ਚਾਰ ਹੀ ਮੱਝਾਂ ਝੋਟੀਆਂ ਸੀ, ਹਨਾ?
ਹਾਂਜੀ, ਚਾਰ ਹੀ ਆ ਜੀ।
ਠੀਕ ਹੈ ਜੀ। ਤੇ ਇੱਕ ਨੰਬਰ ਜਿਹੜੇ ਕੰਟੈਕਟ ਆਪਣੇ ਕਰ ਦਿਓ ਸਾਂਝੇ।
98720 16024, 8238 32302।
ਹਾਂ। ਹਾਂ। ਠੀਕ ਹੈ ਜੀ। ਲਓ ਵੀ ਦੋਸਤੋ, ਇਹ ਅੱਜ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਇਸ ਫਾਰਮ ਤੋਂ। ਬਾਕੀ ਸੰਧੂ ਵਪਾਰੀ ਹੁਣਾਂ ਦੇ ਕੋਲ ਤੁਸੀਂ ਵਿਜ਼ਿਟ ਕਰਨੀ ਆ, ਪਿੰਡ ਨਿਜਾਮਦੀਨ ਵਾਲਾ, ਬੰਗਾਲੀ ਵਾਲਾ ਪੁਲ ਲਾਗੇ ਆ, ਮਖੂ ਤੋਂ 5-4 ਕਿਲੋਮੀਟਰ ਦੀ ਦੂਰੀ ਆ, ਹਰੀਕੇ ਪੱਤਨ ਤੋਂ ਵੀ ਕੋਈ 3 ਕਿਲੋਮੀਟਰ ਦੀ ਇਹ ਦੂਰੀ ਤੇ ਆ, ਠੀਕ ਆ ਜੀ। ਸੋ ਬਾਕੀ ਜੀਰੇ ਤੋਂ ਤਕਰੀਬਨ ਕੋਈ 18-20 ਕਿਲੋਮੀਟਰ ਦੀ ਦੂਰੀ ਆ। ਸੋ ਇੱਥੋਂ ਇੱਕ ਬੰਗਾਲੀ ਦੇ ਪੁਲ ਤੋਂ ਸੜਕ ਜਾਂਦੀ ਆ ਮੱਲਾਂ ਵਾਲੇ ਨੂੰ। ਸੋ ਪਹਿਲਾ ਪਿੰਡ ਆ ਜਾਂਦਾ ਨਿਜਾਮਦੀਨ ਵਾਲਾ। ਸੋ ਬਾਕੀ ਐਡਰੈਸ ਤੁਹਾਨੂੰ ਦੱਸ ਦਿੱਤਾ, ਨੰਬਰ ਸਕਰੀਨ ਦੇ ਥੱਲੇ ਲੱਗੇ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ ਵਧੇਰੇ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।